ਇੱਕ ਪਰਿਵਾਰ ਵੱਲੋਂ ਉਨ੍ਹਾਂ ਦੇ ਘਰ ਤੇ ਜਬਰੀ ਕਬਜ਼ਾ ਕਰਨ ਦੀ ਨੀਅਤ ਨਾਲ ਤੋੜ ਭੰਨ ਕਰਨ ਦੇ ਇੱਕ ਵਿਅਕਤੀ ਤੇ ਦੋਸ਼ ਲਗਾਏ ਹਨ। ਜਦਕਿ ਵਿਅਕਤੀ ਵੱਲੋਂ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਨ੍ਹਾਂ ਵੱਲੋਂ ਲੀਗਲ ਤੌਰ ਤੇ ਰਜਿਸਟਰੀ ਕਰਵਾ ਕੇ ਆਪਣੇ ਥਾਂ ਉੱਪਰ ਹੀ ਕੰਮ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨਰਿੰਦਰ ਕੌਰ ਪੁੱਤਰੀ ਵਰਿੰਦਰ ਸਿੰਘ ਵਾਸੀ ਗੁਰਾਇਆ ਨੇ ਦੱਸਿਆ ਕਿ ਉਨ੍ਹਾਂ ਦੀ ਤੀਹ ਤੋਂ ਬੱਤੀ ਮਰਲੇ ਦੇ ਕਰੀਬ ਜੱਦੀ ਜ਼ਮੀਨ ਗੁਰਾਇਆ ਦੇ ਵਿੱਚ ਹੈ। ਉਨ੍ਹਾਂ ਦੇ ਤਾਏ ਦੇ ਬੇਟੇ ਵੱਲੋਂ ਧੋਖੇ ਨਾਲ ਬਿਨਾਂ ਤਕਸੀਮ ਕਰਵਾਈ ਜ਼ਮੀਨ ਵੇਚ ਦਿੱਤੀ ਗਈ ਸੀ ਅਤੇ ਜਿਸ ਵਿਅਕਤੀ ਨੂੰ ਜ਼ਮੀਨ ਵੇਚੀ ਗਈ ਹੈ, ਉਸ ਵੱਲੋਂ ਉਨ੍ਹਾਂ ਦੇ ਥਾਂ ਉੱਪਰ ਕਬਜ਼ਾ ਕਰਨ ਦੀ ਨੀਅਤ ਨਾਲ ਤੋੜ ਭੰਨ ਕੀਤੀ ਜਾ ਰਹੀ ਹੈ, ਜਦਕਿ ਉਨ੍ਹਾਂ ਵੱਲੋਂ ਅਦਾਲਤ ਵਿੱਚ ਕੇਸ ਕੀਤਾ ਹੋਇਆ ਹੈ, ਜਿਸ ਦੀ ਤਰੀਕ ਚੌਵੀ ਮਈ ਦੀ ਹੈ। ਨਰਿੰਦਰ ਨੇ ਦੱਸਿਆ ਕਿ ਅੱਜ ਕੰਧ ਤੋੜ ਕੇ ਵਿਅਕਤੀ ਵੱਲੋਂ ਗੇਟ ਕੱਢਿਆ ਗਿਆ ਹੈ ਅਤੇ ਉਨ੍ਹਾਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਹੈ। ਉਨ੍ਹਾਂ ਕਿਹਾ ਕਿ ਬਿਨਾਂ ਤਕਸੀਮ ਕੀਤੇ ਉਨ੍ਹਾਂ ਦੇ ਜ਼ਮੀਨ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਦੂਜੇ ਪਾਸੇ ਕਮਲ ਪ੍ਰਦੀਪ ਅੱਬੀ ਨਾਲ ਸੰਪਰਕ ਕਰਨ ਤੇ ਉਨ੍ਹਾਂ ਆਪਣੇ ਤੇ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਦੇ ਹੋਏ ਕਿਹਾ ਕਿ ਉਨ੍ਹਾਂ ਵੱਲੋਂ ਅੰਮ੍ਰਿਤਪਾਲ ਸਿੰਘ ਤੋਂ ਲੀਗਲ ਤੌਰ ਤੇ ਪੈਸੇ ਦੇ ਕੇ ਰਜਿਸਟਰੀ ਕਰਵਾ ਕੇ ਇੰਤਕਾਲ ਆਪਣੇ ਨਾਮ ਕਰਵਾਇਆ ਗਿਆ ਹੈ, ਜੋ ਪੇਪਰ ਸਾਰੇ ਉਨ੍ਹਾਂ ਦੇ ਕੋਲ ਮੌਜੂਦ ਹਨ। ਇਸ ਤੋਂ ਇਲਾਵਾ ਮਾਨਯੋਗ ਅਦਾਲਤ ਵੱਲੋਂ ਇਸ ਥਾਂ ਉੱਪਰ ਕੋਈ ਵੀ ਸਟੇ ਨਹੀਂ ਦਿੱਤਾ ਗਿਆ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਆਪਣੇ ਥਾਂ ਉੱਪਰ ਹੀ ਕੰਮ ਕੀਤਾ ਜਾ ਰਿਹਾ ਹੈ। ਇਹ ਲੜਕੀ ਉਨ੍ਹਾਂ ਦੀ ਬੱਚੀ ਦੀ ਉਮਰ ਦੀ ਹੈ, ਜਿਸ ਵੱਲੋਂ ਜੋ ਦੋਸ਼ ਲਗਾਏ ਜਾ ਰਹੇ ਹਨ ਉਹ ਬਿਲਕੁਲ ਬੇਬੁਨਿਆਦ ਹਨ। ਉਨ੍ਹਾਂ ਕਿਹਾ ਕਿ ਅੰਮ੍ਰਿਤਪਾਲ ਨੂੰ ਚੈੱਕ ਅਤੇ ਬੈਂਕ ਰਾਹੀਂ ਪੈਸੇ ਦੇ ਕੇ ਉਸ ਦੀ ਭੂਆ ਦੀਆਂ ਪਾਵਰ ਆਫ ਅਟਾਰਨੀ ਦੇ ਬਿਹਾਫ ਤੇ ਉਸ ਵੱਲੋਂ ਰਜਿਸਟਰੀ ਕਰਵਾਈ ਗਈ ਹੈ, ਜੋ ਪੇਪਰ ਉਨ੍ਹਾਂ ਦੇ ਕੋਲ ਹਨ। ਪੁਲਿਸ ਵੱਲੋਂ ਬੁੱਧਵਾਰ ਦਾ ਸਮਾਂ ਰੱਖਿਆ ਗਿਆ ਹੈ, ਜਿੱਥੇ ਉਹ ਆਪਣੇ ਪੇਪਰ ਦਿਖਾ ਦੇਣਗੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਸੁਰਿੰਦਰ ਮੋਹਨ ਨੇ ਕਿਹਾ ਕਿ ਦੋਵੇਂ ਪਾਰਟੀਆਂ ਨੂੰ ਬੁੱਧਵਾਰ ਦਾ ਸਮਾਂ ਦਿੱਤਾ ਗਿਆ ਹੈ, ਜਿਨ੍ਹਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾਣਗੇ। ਜੇਕਰ ਕਿਸੇ ਵਿੱਚ ਕੋਈ ਕਮੀ ਪਾਈ ਜਾਂਦੀ ਹੈ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਮੈਡਮ, ਕੀ ਨਾਂ ਤੁਹਾਡਾ?
ਨਰਿੰਦਰ ਕੌਰ।
ਕਿਹੜਾ ਮਹੱਲਾ ਆਪਣਾ, ਕੀ ਡਿਸਪਿਊਟ ਕੀ ਹੈ ਸਾਰਾ ਇਹ?
ਅ, ਭਾਜੀ, ਇਹ ਸਾਡੀ ਪ੍ਰਾਪਰਟੀ ਜਿਹੜੀ ਜੱਦੀ ਪ੍ਰਾਪਰਟੀ ਆ, ਇਹਦੇ ਵਿੱਚ ਇਹ ਡਿਸਪਿਊਟਡ ਪ੍ਰਾਪਰਟੀ ਆ, ਹੱਲੇ ਸਾਂਝੀ ਪਈ ਹੈ, ਇਹਦੀ ਕੋਈ ਵੰਡ ਨਹੀਂ ਹੋਈ ਉਹ ਹੈਗੀ। ਤੇ ਸਾਡੇ ਤਾਏ ਦੇ ਮੁੰਡੇ ਨੇ, ਜਿਹੜਾ ਕਿ ਚੰਡੀਗੜ੍ਹ ਰਹਿੰਦਾ ਆ, ਉਹਦਾ ਇੱਥੇ ਕੋਈ ਅ, ਮਤਲਬ ਹੈ ਨਹੀਂ ਗਾ, ਕੋਈ ਜਗ੍ਹਾ ਦਾ ਪ੍ਰੂਫ ਨਹੀਂ ਜਾਂ ਕੁਛ ਨਹੀਂ ਹੈਗਾ। ਉਹਨੇ ਇਹ ਜਗ੍ਹਾ ਸਾਨੂੰ ਬਿਨਾਂ ਪੁੱਛੇ ਜਾਂ ਬਾਕੀਆਂ ਬ- ਬਾਕੀ ਜਿਹੜੇ ਇੱਥੇ ਹਿੱਸੇਦਾਰ ਆ ਉਹਨਾਂ ਨੂੰ ਬਿਨਾਂ ਪੁੱਛੇ ਜਗ੍ਹਾ ਇਹ ਗਵਾਂਢੀ ਸਾਡੇ ਨੂੰ ਵੇਚ ਦਿੱਤੀ ਆ। ਉਹ ਸਾਡੇ ਡੈਡੀ ਦਾ ਮਿੱਤਰ ਸੀਗਾ, ਉਹਨੇ ਵੀ ਸਾਨੂੰ ਕੁਛ ਨਹੀਂ ਦੱਸਿਆ ਤੇ ਜਿਹੜੇ ਜਿਹਨੇ ਵੇਚੀ ਆ ਉਹਨੇ ਵੀ ਸਾਨੂੰ ਕੁਛ ਨਹੀਂ ਦੱਸਿਆ। ਸਾਡੀ ਹੱਲੇ ਇਹ ਜਗ੍ਹਾ ਜਿਹੜੀ ਆ ਉਹ ਜੱਦੀ ਪਈ ਆ। ਤੇ ਇਹ ਮੇਰੇ ਪਾਪਾ ਆ, ਇਹਨਾਂ ਇਹ ਇਹ- ਇਹ ਲੀਵਰ ਪੇਸ਼ੈਂਟ ਆ, ਇਹਨਾਂ ਨੂੰ ਧਮਕੀਆਂ ਦਿੰਦੇ ਆ, ਮੈਨੂੰ ਮੇਰੇ ਘਰੇ ਆ ਕੇ ਧਮਕੀਆਂ ਦਿੰਦੇ ਆ। ਮੈਂ ਇਕੱਲੀ ਸੀਗੀ, ਮੇਰੇ ਕੋਲ ਜਿਹੜੀਆਂ ਆ ਹੈਗੀਆਂ ਆ, ਮੇਰੇ ਕੋਲ ਵੀਡੀਓ ਰਿਕਾਰਡਿੰਗਸ ਪਈਆਂ ਆ ਕਿ ਇਹ ਮੈਨੂੰ ਆ ਕੇ ਧਮਕੀਆਂ ਦਿੱਤੀਆਂ ਇਹਨਾਂ ਨੇ ਇੱਥੇ, ਠੀਕ ਹੈ। ਤੇ ਦੂਜੀ ਗੱਲ, ਇਹ ਮੈਨੂੰ ਕਹਿ ਕੇ ਗਿਆ ਆ ਕਿ ਅਸੀਂ ਤੂੰ ਕੁੜੀ ਆ, ਅਸੀਂ ਤੇਰੇ ਨਾਲ ਬਹੁਤ ਕੁਝ ਕਰਾ ਸਕਦੇ ਆ, ਠੀਕ ਹੈ। ਆ ਮੇਰੇ ਕੋਲ ਵੀਡੀਓ ਆ ਇਹਨਾਂ ਦੀ, ਜਿਹੜੀ ਮੈਂ ਸ਼ੋਅ ਕਰਦੀ ਪਈ ਆ। ਤੇ ਦੂਸਰੀ ਗੱਲ, ਇਹਨਾਂ ਨੇ ਮੈਨੂੰ ਆ ਕੇ ਧਮਕੀਆਂ ਦਿੱਤੀਆਂ, ਠੀਕ ਆ, ਤੇ ਮੈਨੂੰ ਇਹ ਬੋਲਦੇ ਆ ਕਿ ਇੱਥੇ ਗੁਰਾਇਆਂ ਦੇ ਪੁਲਿਸ ਸਟੇਸ਼ਨ ਦੇ ਵਿੱਚ ਸਾਡੀ ਬਥੇਰੀ ਬਾਕਵੀ ਹੈ, ਕੋਈ ਨਹੀਂ ਅਸੀਂ ਤੈਨੂੰ ਦੇਖ ਲਵਾਂਗੇ, ਠੀਕ ਆ। ਤੇ ਸਾਡੇ ਕਿਰਾਏਦਾਰਾਂ ਨੂੰ ਧਮਕੀਆਂ ਦੇ ਕੇ ਆ ਦੇ ਕੇ ਗਏ ਆ, ਜਿਹੜੀ ਇਹਨਾਂ ਨੇ ਆਪਣੇ ਆਪ ਹੀ ਆਪਣੀ ਪ੍ਰਾਪਰਟੀ ਜਿਹੜੀ ਵੀ ਹੈਗੀ ਆ ਉਹ ਲਿਖਾ ਲਈ ਆ, ਠੀਕ ਹੈ। ਤੇ ਦੂਜੀ ਗੱਲ ਆ, ਹੁਣ ਇੱਕ ਇੱਥੇ ਸਾਡਾ ਕੋਰਟ ਦੇ ਵਿੱਚ ਸਾਡਾ ਕੇਸ ਚੱਲਦਾ ਪਿਆ ਆ, ਤੇ ਦੂਜੀ ਗੱਲ ਹੁਣ ਜਦੋਂ ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਹੀ ਪਿਆ ਆ ਤੇ ਇਹਨਾਂ ਦਾ ਕੀ ਮਤਲਬ ਆ ਆਹ ਚੀਜ਼ ਕਰਨ ਦਾ? ਇਹਨਾਂ ਨੇ ਅੱਜ ਆਹ ਕੰਧ ਪਾੜ ਦਿੱਤੀ ਸਾਡੀ, ਸਾਡੀ ਸਟੇਸ਼ਨ ਦੇ ਵਿੱਚ ਦਰਖਾਸਤ ਹੋਈ ਹੈ, ਠੀਕ ਹੈ, ਤੇ ਇਹ ਸਾਨੂੰ ਧਮਕੀਆਂ ਦਿੰਦੇ ਪਏ ਆ। ਤੇ ਜਿੰਮ ਇਹਨਾਂ ਨੇ ਆਪਣੀ ਕਿਰਾਏ ਦਾ ਕਿਰਾਏ ਤੇ ਜਿੰਮ ਦਿੱਤੀ ਹੋਈ ਆ, ਉਹ ਮੁੰਡੇ ਆ ਕੇ ਸਾਨੂੰ ਧਮਕੀਆਂ ਦਿੰਦੇ ਆ। ਉਹ ਮੁੰਡਾ ਗਗਨਪ੍ਰੀਤ, ਉਹਦਾ ਗਗਨਦੀਪ ਕੇ ਗਗਨਪ੍ਰੀਤ ਉਹਦਾ ਨਾਮ ਆ, ਉਹ ਮੁੰਡਾ ਇਹਨਾਂ ਨੇ ਮੋਹਰੇ ਕੀਤਾ ਆ। ਜਿੰਮ ਵਾਲੇ ਸਾਰੇ ਮੁੰਡੇ ਲਿਆ ਕੇ ਸਾਨੂੰ ਧਮਕੀਆਂ ਦਿੰਦੇ ਆ। ਉੱਪਰ ਦੀ ਅੱਜ ਜਦੋਂ ਕੰਧ ਇਹਨਾਂ ਨੇ ਪਾੜੀ ਆ, ਉਹੀ ਮੁੰਡਾ ਮੋਹਰੇ ਸੀਗਾ ਇਹਨਾਂ ਦੇ, ਠੀਕ ਹੈ। ਤੇ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ, ਕਿਉਂਕਿ ਅਸੀਂ ਪ੍ਰਸ਼ਾਸਨ ਦੇ ਵਿੱਚ ਦਰਖਾਸਤ ਦਿੱਤੀ ਆ, ਤੇ ਸਾਡੀ ਇਹੀ ਮੰਗ ਆ ਕਿ ਪਹਿਲਾਂ ਤਾਂ ਆ ਜਿਹੜੀ ਜਗ੍ਹਾ ਇਹਨਾਂ ਨੇ ਕੰਧ ਤੋੜੀ ਆ ਉਹ ਬਣਾਈ ਜਾਵੇ। ਦੂਜੀ ਗੱਲ, ਸਾਡਾ ਕੋਰਟ ਕੇਸ ਚੱਲਦਾ ਆ, ਕੋਰਟ ਦੇ ਵਿੱਚ ਜਿਹੜਾ ਫੈਸਲਾ ਹੋਊਗਾ ਉਹ।
ਕਿੰਨੀ ਜਗ੍ਹਾ ਟੋਟਲ ਕਿੰਨੀ ਅਹ, ਜਗ੍ਹਾ ਹੈ ਇਹ?
ਇਹ ਭਾਜੀ ਪੱਚੀ ਪਿਛਲੇ ਆ ਤੇ ਸੱਤ ਸੱਤ ਨਹੀਂ ਮੋਰਲੇ, ਜਾਣੀ ਕਿ ਉਹ ਤੁਹਾਨੂੰ ਦੱਸਿਆ ਕਿ ਸੋਲਾਂ ਬਟਾ ਤਰੇਹਠ ਆ, ਤੇ ਉਹ ਦੇ ਲਓ ਇੱਕ ਮੰਨ ਲਾ ਕਿੰਨੇ ਸਰਸਾਈ ਬਣਦੀ ਆ, ਉਸ ਤੋਂ ਬਾਅਦ ਉਹ ਬਾਕੀ ਸਾਡੀ ਆ, ਮਤਲਬ ਸਾਡੀ ਬੋਲਦੀ ਆ।
ਹਾਂ, ਤੁਹਾਡੇ ਕੋਲ ਕੋਈ, ਅਹ, ਜਿਹੜਾ ਤੁਸੀਂ ਕਹਿੰਦੇ ਕੋਰਟ ਕੇਸ ਕੀਤਾ ਹੋਇਆ, ਸਟੇ ਵਗੈਰਾ ਵੀ ਹੈਗਾ ਪ੍ਰਾਪਰਟੀ ਦਾ?
ਭਾਜੀ ਸਾਡੀ ਐਪਲੀਕੇਸ਼ਨ ਲੱਗੀ ਹੋਈ ਹੈ, ਸਾਨੂੰ ਪਹਿਲੀ ਐਪਲੀਕੇਸ਼ਨ ਤੇ ਹੀ ਸੰਮਣ ਜੱਜ ਨੇ ਕੱਢੇ ਆ, ਉਹ ਇਹਨਾਂ ਨੂੰ ਸੰਮਣ ਇਹਨਾਂ ਨੂੰ ਗਏ ਹੋਏ ਆ, ਇਹਨਾਂ ਨੇ ਸੰਮਣ ਰਿਸੀਵ ਕੀਤੇ ਹੋਏ ਆ, ਤੇ ਹਾਲੇ ਸਾਡੀ ਚੌਵੀ ਤਰੀਕ ਪਈ ਹੋਈ ਆ, ਤੇ ਚੌਵੀ ਤਰੀਕ ਦਾ ਇਹਨਾਂ ਨੂੰ ਸੰਮਣ ਨੋਟਿਸ ਗਏ ਹੋਏ ਆ, ਤੇ ਇਹਨਾਂ ਨੇ ਚੌਵੀ ਤਰੀਕ ਤੋਂ ਪਹਿਲਾਂ ਹੀ ਆ ਕਬਜ਼ੇ ਵਾਲੀ ਗੱਲ ਕਰ ਦਿੱਤੀ। ਜਾਂ
ਹੁਣ ਕੀ ਆਪਾਂ ਮੰਗ ਕੀ ਕਰਦੇ ਹਾਂ? ਪ੍ਰਸ਼ਾਸਨ
ਮੰਗ ਭਾਜੀ ਸਾਡੀ ਪ੍ਰਸ਼ਾਸਨ ਤੋਂ ਇਹੀ ਆ ਕਿ ਜੋ ਕੋਰਟ ਫੈਸਲਾ ਕਰੂਗੀ, ਕੋਰਟ ਦੇ ਥਰੂ ਕੋਰਟ ਦੇ ਵਿੱਚ ਹੀ ਗੱਲ ਹੋਵੇ, ਕਿਉਂਕਿ ਸਾਰਾ ਕੁਝ ਵਕੀਲ ਨੂੰ ਹੀ ਪਤਾ ਆ।
ਹੂੰ ਕਿੰਨੇ ਬੰਦੇ ਆ ਇਹ, ਕਿਹਨੇ ਅਹ, ਲਈ ਪ੍ਰਾਪਰਟੀ?
ਹਾਂਜੀ, ਇਹ ਭਾਜੀ ਸਾਡੇ ਟੋਟਲ ਤੀਹ ਤੋਂ ਬੱਤੀ ਕੁ ਮੰਨ ਲਿਆ ਅਪਰੋਕਸੀਮੇਟਲੀ।
ਨਹੀਂ, ਇਹ ਜਿਹੜੀ ਪ੍ਰਾਪਰਟੀ ਲਈ ਹੈ, ਕੌਣ ਹੈ ਬੰਦਾ ਉਹ, ਕਿੱਥੇ ਦਾ ਰਹਿਣ ਵਾਲਾ?
ਇਹ ਭਾਜੀ ਸਾਡਾ ਗੁਆਂਢੀ ਹੀ ਆ, ਇਹ ਇਹਨਾਂ ਦਾ ਪਿੰਡ ਅੱਟਾ ਆ, ਕਮਲ ਪ੍ਰਦੀਪ ਨਾਮ ਆ ਉਹਨਾਂ ਦਾ, ਨਾਲ ਉਹਨਾਂ ਦੀ ਵਾਈਫ ਆ ਮਧੂ ਅੱਬੀ,
ਹੂੰ
ਹਾਂਜੀ ਮਧੂ ਅੱਬੀ, ਤੇ ਉਹਨਾਂ ਨੇ ਪ੍ਰਾਪਰਟੀ ਇਹ ਲਈ ਆ, ਬਟ ਬਿਨਾਂ ਧੋਖੇਧੜੀ ਨਾਲ ਪ੍ਰਾਪਰਟੀ ਲਈ ਆ। ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀਗੀ, ਜਦੋਂ ਸਾਨੂੰ ਨੌਲੇਜ ਹੋਈ ਪ੍ਰਾਪਰਟੀ ਵਿਕੀ ਆ ਤੇ ਉਦੋਂ ਅਸੀਂ ਇਹਨਾਂ ਤੇ ਕੇਸ ਫਾਈਲ ਕੀਤਾ ਹੋਇਆ ਹੈ।
ਰਜਿਸਟਰੀ ਵਗੈਰਾ ਹੋਈ ਹੈ ਇਹਦੀ?
ਹਾਂਜੀ, ਉਹਨਾਂ ਨੇ ਧੋਖੇ ਨਾਲ ਰਜਿਸਟਰੀਆਂ ਕਰਵਾਈਆਂ ਆ।
ਕਿਹਦੇ ਕੋਲ ਕਰਵਾਈ ਹੈ?
ਇਹ ਇਹ ਨਹੀਂ ਸਾਨੂੰ ਪਤਾ ਭਾਜੀ। ਇਹ ਪ੍ਰਾਪਰਟੀ ਭਾਜੀ ਸਾਡੇ ਤਾਇਆ ਜੀ ਦਾ ਮੁੰਡਾ ਲੱਗਦਾ, ਉਹ ਚੰਡੀਗੜ੍ਹ ਰਹਿੰਦਾ ਆ, ਉਹਨਾਂ ਦਾ ਨਾਮ ਅੰਮ੍ਰਿਤਪਾਲ ਸਿੰਘ।
ਕੀ ਨਾਮ ਉਹਨਾਂ ਦਾ?
ਇਹ ਡਿਸਪਿਊਟਡ ਪ੍ਰਾਪਰਟੀ ਆ ਤੇ ਜੋ ਇਹਨਾਂ ਇਹਦੀ ਹਲੇ ਕੋਈ ਵੰਡ ਨਹੀਂ ਹੋਈ ਹੈਗੀ, ਤੇ ਸਾਨੂੰ ਧਮਕੀਆਂ ਦਿੰਦੇ ਆ, ਤੇ ਸਾਡੀ ਜਾਨ ਨੂੰ ਵੀ ਖਤਰਾ ਆ, ਕਿਉਂਕਿ ਮੈਂ ਤੇ ਮੇਰੇ ਪਾਪਾ ਅਸੀਂ ਦੋਨੇ ਹੀ ਫਿਲਹਾਲ ਰਹਿੰਦੇ ਆ ਇੱਥੇ। ਬਿਮਾਰ ਆ, ਦੇਖ ਰੇਖ ਮੈਂ ਹੀ ਕਰਦੀ ਆ, ਪ੍ਰਾਪਰਟੀ ਦੀ ਦੇਖ ਰੇਖ ਵੀ ਮੈਂ ਹੀ ਕਰਦੀ ਆ, ਤੇ ਇਹ ਸਾਨੂੰ ਧਮਕੀਆਂ ਦਿੰਦੇ ਆ, ਜਾਨੀ ਜਾਨੀ ਨੁਕਸਾਨ ਵੀ ਕਰ ਸਕਦੇ ਆ ਸਾਡੇ ਤੇ। ਤੇ ਆਹ ਦਰਵਾਜ਼ਾ ਤੁਸੀਂ ਦੇਖ ਹੀ ਸਕਦੇ ਆ ਕਿੱਦਾਂ ਇਹਨਾਂ ਨੇ ਪਾੜਿਆ ਆ, ਰਾਤ ਨੂੰ ਵੀ ਕੁਛ ਨਾ ਕੁਛ ਕਰ ਸਕਦੇ ਆ ਇਹ। ਜੇ ਸਾਡਾ ਕੋਈ ਵੀ ਜਾਨੀ ਜਾਂ ਨੁਕਸਾਨ ਕੁਛ ਵੀ ਹੁੰਦਾ ਆ, ਹੋਰ ਪ੍ਰਾਪਰਟੀ ਦਾ ਕੋਈ ਨੁਕਸਾਨ ਹੁੰਦਾ ਜਾਂ ਸਾਡਾ ਜਾਨੀ ਨੁਕਸਾਨ ਹੁੰਦਾ, ਸਾਨੂੰ ਇਹਨਾਂ ਤੋਂ ਖਤਰਾ ਆ, ਤੇ ਇਹ ਇਹ ਜ਼ਿੰਮੇਵਾਰ ਹੋਣਗੇ ਕਮਲ ਪ੍ਰਦੀਪ ਅੱਬੀ, ਮਧੂ ਮਧੂ ਅੱਬੀ ਤੇ ਗਗਨਪ੍ਰੀਤ।
ਦੇਖੋ ਜੀ, ਗੱਲ ਇੱਦਾਂ ਆ ਕਿ ਵੀ ਇਹਦੇ ਵਿੱਚ ਕੋਈ ਵੀ ਡਿਸਪਿਊਟ ਨਹੀਂ ਸੀ। ਇਹਨਾਂ ਦਾ ਇੱਕ ਜਿਹੜਾ ਭਤੀਜਾ ਆ ਅੰਮ੍ਰਿਤਪਾਲ, ਉਹ ਚੰਡੀਗੜ੍ਹ ਰਹਿੰਦਾ ਆ, ਉਹਦਾ ਇਹਦੇ ਵਿੱਚ ਅੱਧਾ ਹਿੱਸਾ ਆ ਅਤੇ ਉਹਦੇ ਕੋਲ ਇੱਕ ਆਪਣੇ ਦੋ ਭੂਆ ਦੀਆਂ ਪਾਵਰ ਅਟੋਰਨੀਆਂ ਸੀਗੀਆਂ ਅਤੇ ਉਹ ਉਹ ਜੋ ਜਿਹੜਾ ਹਿੱਸਾ ਸੀਗਾ ਉਹ ਵੀ ਉਹਨੇ ਸਾਨੂੰ ਰਜਿਸਟਰੀ ਕਰਾਈ ਹੈ ਅਤੇ ਆਪਣੇ ਜਿਹੜੇ ਉਹਦਾ ਆਪਣੇ ਫਾਦਰ ਮਦਰ ਦਾ ਜਿਹਨੂੰ ਉਹਨੂੰ ਹਿੱਸਾ ਮਿਲਿਆ ਸੀਗਾ ਉਹਦੀ ਆ। ਅਸੀਂ ਤਾਂ ਉਹਦਾ ਹਿੱਸਾ ਹੀ ਲਿਆ ਜਿਹੜਾ ਪੰਦਰਾਂ ਮਰਲੇ ਖਾਲੀ ਜਿਹੜਾ ਇੱਕ ਸਾਡੇ ਸਾਡੇ ਨਾਲ ਲੱਗਦਾ ਆ ਜਿੰਮ ਦੇ ਪਾਸੇ, ਔਰ ਉਹਨੇ ਸਾਨੂੰ ਲਿਖ ਕੇ ਵੀ ਉਹੀ ਪਾਸਾ ਦਿੱਤਾ ਕਿ ਵੀ ਆਹ ਪਾਸਾ ਮੈਂ ਮੇਰਾ ਆ।
ਹੂੰ
ਅਸੀਂ ਵਰਬਲੀ ਆਪਸ ਵਿੱਚ ਵੰਡਿਆ ਆ, ਕਿਉਂਕਿ ਉਧਰਲੇ ਪਾਸੇ ਜਿਹੜਾ ਜੱਦੀ ਘਰ ਆ ਉਹ 'ਚ ਇਹ ਰਹਿੰਦੇ ਆ, ਇੱਧਰਲਾ ਪਾਸਾ ਬਿਲਕੁਲ ਗੱਭਿਓਂ ਖਾਲੀ ਹੈ ਸਾਰਾ ਪਲਾਟ, ਇੱਕ ਇੱਕ ਦੋ ਇੱਕ ਦੋ ਹੈਗੇ ਆ ਪੁਰਾਣੇ ਕਮਰੇ ਪਏ ਉਹ ਬਸ।
ਹੂੰ ਹੂੰ
ਹੋਰ ਹੋਰ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਾਲਾ ਹੋਇਆ, ਕਿਸੇ ਤਰ੍ਹਾਂ ਦਾ ਕੋਈ ਨਹੀਂ ਕੀਤਾ ਗਿਆ।
ਹੂੰ ਇਹਦੇ ਵਿੱਚ ਅ, ਜਿਹੜਾ ਤੁਸੀਂ ਅ, ਖਰੀਦ ਕੀਤੀ ਹੈਗੀ ਹੈ ਜਿਹੜਾ ਇਹ ਉਹਨਾਂ ਨੂੰ ਅ, ਪੂਰੀ ਪੇਮੈਂਟ ਕਰਕੇ ਅ, ਕੀਤਾ?
ਹਾਂਜੀ ਹਾਂਜੀ, ਪੂਰੀ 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 ਜੋ ਬੈਂਕ ਦੇ ਥਰੂ ਚੈੱਕ ਦਿੱਤੇ ਆ।
ਹੂੰ ਰਜਿਸਟਰੀ ਹੋਈ ਹੈ ਤੁਹਾਨੂੰ ਇਹ ਪ੍ਰੋਪਰਲੀ?
ਹਾਂਜੀ, ਰਜਿਸਟਰੀ ਰਜਿਸਟਰੀ
ਜਦੋਂ ਉਹ ਕਹਿੰਦੇ ਜੀ ਕਬਜ਼ਾ ਕੀਤਾ ਹੈਗਾ।
ਨੋ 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 ਨੋ, ਕਬਜ਼ੇ ਆ ਮੇਰੇ ਕੋਲ ਰਜਿਸਟਰੀਆਂ ਹੈਗੀਆਂ ਆ, ਕੱਲੀ ਕੱਲੀ ਰਜਿਸਟਰੀ ਹੈਗੀ ਹੈ।
ਹੂੰ ਹੂੰ ਹੂੰ
ਤਿੰਨ ਵਾਲੇ ਦੇ ਇੱਕ ਆ, ਚਾਰ ਵਾਲੇ ਇੱਕ, ਜਿਹੜੇ ਉਹਦੇ ਭੂਆ ਦਾ ਹਿੱਸਾ ਉਹਦੀ ਉਹਦੀ ਵੀ ਰਜਿਸਟਰੀ ਆ, ਜਿਹੜੇ ਉਹਦੇ ਆਪਣੇ ਪਰਸਨਲ ਜਿਹੜੇ ਉਹਦੇ ਪੇਰੈਂਟਸ ਦਾ ਹਿੱਸਾ ਉਹਨੂੰ ਮਿਲਿਆ ਉਹਦੀ।
ਹੂੰ
ਹੁਣ ਤਹਿਸੀਲ ਵੀ ਗਲਤ ਹੋ ਜਾਊਗੀ, ਮੈਨੂੰ ਇਹ ਦੱਸੋ, ਦੱਸ ਦੇਖਣ ਵਾਲੀ ਗੱਲ ਹੈ ਕਿ ਆਹ ਆਹ ਡਾਕੂਮੈਂਟ ਹੈਗੇ ਆ, ਮੈਂ ਤਾਂ ਕੋਈ ਝੂਠ ਬੋਲਦਾ ਹੀ ਨਹੀਂ ਹੈਗਾ।
ਹੂੰ ਤੇ ਜਿਹੜੇ ਉਹ ਕਹਿੰਦੇ ਵੀ ਜੀ ਗੇਟ ਵਗੈਰਾ ਅੱਜ ਕੱਢਿਆ, ਕੋਈ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ।
ਉਹ ਕਬ ਕਬਜ਼ਾ ਗੇਟ ਗੇਟ ਜਦ ਇਹ ਉਹ ਦਰਵਾਜ਼ਾ ਹੀ ਨਹੀਂ ਖੋਲ੍ਹਦੇ।
ਹੂੰ
ਅਸੀਂ ਸਾਰਾ ਸਮਾਨ, ਮੈਂ ਮੇਰੀਆਂ ਇੱਟਾਂ ਉੱਧਰ ਪਈਆਂ ਆ, ਸਾਰਾ ਸਮਾਨ ਢੋਇਆ, ਅਸੀਂ ਕੰਮ ਕਰਦੇ ਸੀਗੇ। ਇਨ ਬਿਟਵੀਨ ਮੇਰੇ ਬ੍ਰਦਰ ਇਨ ਲਾ ਦੀ ਹੋ ਗਈ ਡੈਥ, ਅਸੀਂ ਉੱਧਰ ਬਿਜ਼ੀ ਹੋ ਗਏ ਪੰਦਰਾਂ ਵੀਹ ਦਿਨ।
ਹੂੰ
ਉਸ ਤੋਂ ਬਾਅਦ ਜਦ ਗਏ ਦਰਵਾਜ਼ਾ ਨਾ ਖੋਲ੍ਹਣ, ਵੀ ਅਸੀਂ ਕਿਹਾ ਵੀ ਹੁਣ ਕਰੀਏ ਕੀ? ਅਖੀਰ ਫਿਰ ਅਸੀਂ ਇਹ ਸੋਚਿਆ ਕਿ ਵੀ ਆਪ ਆਪਣਾ ਆਪਣਾ ਦਰਵਾਜ਼ਾ ਲਾ ਲੈਂਦੇ, ਵੀ ਇਹਨਾਂ ਨੂੰ ਵਾਰ-ਵਾਰ ਦਰਵਾਜ਼ਾ ਖੋਲ੍ਹਣ ਨੂੰ ਕਹਿਣ ਦੀ ਜ਼ਰੂਰਤ ਇਹ ਹੈ ਨਹੀਂ, ਕਿਉਂਕਿ ਸਾਡਾ ਸਾਰਾ ਸਾਰਾ ਸਮਾਨ ਉੱਧਰ ਪਿਆ ਸੀ, ਅਸੀਂ ਅੰਦਰ ਵੀ ਕੰਮ ਕਰਨਾ ਸੀਗਾ।
ਹੂੰ
ਹਾਲੇ ਤਾਂ ਅਸੀਂ ਉੱਪਰੋਂ ਪਾਇ ਉੱਥੇ ਤੁਸੀਂ ਦੇਖਿਆ ਹੋਣਾ ਵੀ ਝਰੀਆਂ ਕੱਢੀਆਂ ਆ, ਅਸੀਂ ਪਾਈਪ ਲਾਉਣੇ ਸੀਗੇ ਅਤੇ ਇਸ ਕਰਕੇ ਉਹ ਦਰਵਾਜ਼ਾ ਕੱਢਿਆ ਤਾਂ ਕਿ ਇਹ ਝੰਜਟ ਖਤਮ ਹੋ ਜਾਵੇ ਵੀ ਅਸੀਂ ਅਸੀਂ ਇਹਨਾਂ ਦੀ ਮਿੰਨਤਾਂ ਕਿਉਂ ਕਰੀਏ, ਜਗ੍ਹਾ ਸਾਡੀ।
ਹੂੰ
ਉਲਟਾ ਜਿਹੜਾ ਉਹ ਕਹਿੰਦੇ ਆ ਵੀ ਕਬਜ਼ਾ, ਉਹ ਤਾਂ ਸਾਡੀ ਜਗ੍ਹਾ 'ਚ ਆਉਂਦੇ ਆ, ਅਸੀਂ ਤਾਂ ਉਹਨਾਂ ਦੀ ਜਗ੍ਹਾ 'ਚ ਜਾਂਦੇ ਹੀ ਨਹੀਂ, ਉਹਨਾਂ ਦੀ ਉੱਧਰਲੀ ਸਾਈਡ ਆ।
ਕੋਈ ਉਹ ਸਟੇ ਵਗੈਰਾ ਵੀ ਉਹਨਾਂ ਕੋਲ ਹੈਗਾ ਜਾਂ ਤੁਹਾਡੇ ਕੋਲ ਕੋਈ ਕੋਰਟ ਕੇਸ ਵੀ ਇਹਦਾ ਚੱਲ ਰਿਹਾ ਜੀ ਕੋਈ?
ਕੋਰਟ ਕੇਸ ਹੀ ਨਹੀਂ ਕੀਤਾ ਆ, ਅਸੀਂ ਤਾਂ ਕੋਈ ਕੀਤਾ ਨਹੀਂ, ਇਹਨਾਂ ਨੂੰ ਸਟੇ ਮਿਲਿਆ ਹੀ ਨਹੀਂ।
ਹੂੰ
ਜ਼ਿਆਦਾ ਸਟੇ ਦਿਖਾ ਦੇਣ,
ਹੂੰ
ਹੁਣ ਕੱਲ ਜਦੋਂ ਅੱਗੇ ਕੋਈ ਚੱਲਦਾ ਮੈਨੂੰ ਨਹੀਂ ਹੈ, ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਕੋਲ ਕੋਈ ਸਟੇ ਨਹੀਂ ਹੈ।
ਹੂੰ।
ਆਹ ਆਰਡਰ ਹੋਏ ਆ, ਉਹ ਉਹ ਸਟੇ ਹੈ ਹੀ ਨਹੀਂ ਉਹਨਾਂ ਦੇ ਕੋਲ,
ਮਤਲਬ ਜਿਹੜਾ ਤੁਸੀਂ ਅਹ, ਜਿੱਥੇ ਕੰਮ ਕਰ ਰਹੇ ਹੈਗੇ ਆ, ਤੁਸੀਂ ਕਹਿੰਦੇ ਵੀ ਉਹ ਤੁਸੀਂ ਬਾਏ ਕੀਤੇ ਹੈਗੇ, ਤੁਹਾਡੇ ਨਾਂ ਤੇ ਉਹ ਅਹ, ਮਤਲਬ ਫਰਦ ਵਗੈਰਾ ਜਿਹੜਾ ਇੰਤਕਾਲ ਵਗੈਰਾ ਸਾਰਾ ਮਨਜ਼ੂਰ ਹੋਇਆ?
ਸਾਰਾ ਚੜਿਆ ਹੈ।
ਹੂੰ। ਤੁਸੀਂ ਆਪਣੇ ਮਤਲਬ ਜਗ੍ਹਾ ਤੇ ਕੰਮ ਕਰ ਰਹੇ ਹੋ ਜੀ?
ਅਸੀਂ ਆਪਣੀ ਜਗ੍ਹਾ ਤੇ, ਉਹ ਸਾਡੀ ਹੈ ਜਗ੍ਹਾ, ਜਾਂ ਸਾਡਾ ਇੰਤਕਾਲ ਚੜਿਆ ਸਾਡੀ ਜਗ੍ਹਾ ਆ ਉਹਦੀ।
ਹੂੰ।
ਜੇ
ਕਹਿੰਦੇ ਜਦੋਂ ਕੋਈ ਅਹ, ਇਹ ਸਾਂਝੇ ਪ੍ਰਾਪਰਟੀ ਹੈ, ਹਾਲੇ ਕੋਈ ਤਕਸੀਮ ਵਗੈਰਾ ਨਹੀਂ ਹੋਈ ਹੈਗੀ, ਵੰਡ ਨਹੀਂ ਹੋਈ।
ਤਕਸੀਮ ਨਹੀਂ ਹੋਈ, ਮੈਂ ਮੈਂ ਮੰਨਦਾ ਤਕਸੀਮ ਨਹੀਂ ਹੋਈ,
ਹੂੰ।
ਉਹ ਫਿਰ ਜੇ ਉਹਨਾਂ ਨੂੰ ਇੱਧਰ ਆਉਣ ਦਾ ਹੱਕ ਹੈ ਤਾਂ ਫਿਰ ਸਾਨੂੰ ਵੀ ਉੱਧਰ ਜਾਣ ਦਾ ਹੱਕ ਹੈ। ਅਸੀਂ ਤਾਂ ਉਹ ਚੀਜ਼ ਕਰ ਨਹੀਂ ਰਹੇ, ਅਸੀਂ ਤਾਂ ਉੱਧਰ ਸਾਨੂੰ ਉਹਨਾਂ ਦੇ ਜਿਹੜੇ ਹੈਗਾ ਆ ਅੰਮ੍ਰਿਤਪਾਲ ਨੇ ਜੋ ਪਾਸਾ ਲੈ ਕੇ ਦਿੱਤਾ, ਅਸੀਂ ਤਾਂ ਉਹਦੇ ਵਿੱਚ ਹੀ ਸੀਮਿਤ ਆ।
ਹੂੰ। ਹੂੰ।
ਇਹ ਸਾਡੇ ਕੋਲ ਆ ਕੇ ਇੱਥੇ ਪੰਗੇ ਲੈਂਦੇ ਆ ਵਿੱਚ ਜਿਹੜੀ ਸਾਡੀ ਜਗ੍ਹਾ ਦੇ, ਧੱਕਾ ਇਹ ਕਰਦੇ ਕਿ ਅਸੀਂ ਕਰਦੇ ਆ ਇਹਨਾਂ ਨੂੰ?
ਹੂੰ। ਦੇਖੋ, ਐਲੀਗੇਸ਼ਨ ਲੜਕੀ ਲਗਾ ਰਹੀ ਹੈ ਕਿ ਮੈਨੂੰ ਧਮਕੀਆਂ ਵਗੈਰਾ ਦਿੰਦੇ ਆ ਜਾਂ ਜਿੰਮ ਵਾਲਾ ਕੋਈ ਮੁੰਡਾ ਉਹ।
ਸਾਰਾ ਬੇਸਲੈਸ, ਟੋਟਲ ਬੇਸਲੈਸ।
ਹੂੰ।
ਕੋਈ ਅਸੀਂ ਸਾਡੀ ਬੱਚੀਆਂ ਵਰਗੀ ਹੈ, ਅਸੀਂ ਉਹਨੂੰ ਕਾਹਦੀ ਧਮਕੀਆਂ ਦੇਣੀ ਹੈ?
ਹੂੰ।
ਉਹ ਸਮਾਂ ਮੈਨੂੰ ਸਾਨੂੰ ਇਹ ਕਹਿੰਦੀ ਹੈ ਵੀ ਉਹਦਾ ਇੱਥੇ ਕੱਖ ਹੈ ਹੀ ਨਹੀਂ ਹੈ। ਅਸੀਂ ਕਿਹਾ ਕਾਗਜ਼ਾਂ 'ਚ ਉਹਨੇ ਰਜਿਸਟਰੀਆਂ ਕਰਾਤੀਆਂ, ਤੁਸੀਂ ਹਾਲੇ ਕਹਿੰਦੇ ਤੁਹਾਨੂੰ ਜ਼ਿਆਦਾ ਨੌਲੇਜ ਨਹੀਂ ਹੈ ਇਸ ਗੱਲ ਦੀ, ਜਾਂ ਪਤਾ ਨਹੀਂ ਤੁਸੀਂ ਜਾਣ ਕੇ ਸਾਨੂੰ ਤੰਗ ਕਰਨ ਦੀ ਖਾਤਰ ਕਰਦੇ ਆ। ਇਹ
ਮਤਲਬ ਤੁਸੀਂ ਪੈਸੇ ਦੇ ਕੇ ਇਹ ਪ੍ਰਾਪਰਟੀ ਲਈ ਹੈ, ਲੀਗਲ ਤੌਰ ਤੇ ਲਈ ਹੈ ਤੁਸੀਂ ਕਹਿੰਦੇ?
ਲੀਗਲ ਤੌਰ ਲੀਗਲ ਤੌਰ ਤੇ ਸਾਰਾ ਰੈਕੋਰਡ ਹੈਗਾ, ਉੱਥੋਂ ਕਢਾ ਸਕਦੇ ਆ ਤਹਿਸੀਲੋਂ।
ਹੂੰ।
ਜੇ ਨੋ, ਕੋਈ ਸਟੇ ਨਹੀਂ ਹੈ।
ਮਤਲਬ ਇੱਥੇ ਕੋਈ ਸਟੇ ਵਗੈਰਾ ਨਹੀਂ ਹੈਗਾ? ਹੂੰ।
ਕਾਹਦਾ ਸਟੇ? ਜੇ ਸਟੇ ਦੇਖੋ, ਜੇ ਸਟੇ ਹੁੰਦਾ ਤਾਂ ਤਹਿਸੀਲਦਾਰ ਮੋਹਰੇ ਬੈਠੇ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਮੋਹਰੇ ਸਟੇ ਹੋਇਆ ਵੀ ਮੈਂ ਆਪਣੀ ਨੌਕਰੀ ਗਵਾਉਣੀ ਹੈ।
ਬਾਅਦ ਦੇ ਵਿੱਚ ਉਹਨੇ ਕੋਈ ਸਟੇ ਵਗੈਰਾ ਕੋਈ ਹੋਇਆ?
ਕੋਈ ਕੋਈ ਸਟੇ ਨਹੀਂ, ਨੋ ਨਥਿੰਗ।
ਹੂੰ। ਜਦੋਂ ਇਹ ਕੇਸ ਮਤਲਬ ਰਜਿਸਟਰੀ ਤੋਂ ਬਾਅਦ ਉਹਨਾਂ ਨੇ ਕੇਸ ਕੀਤਾ ਤੁਹਾਡੇ ਤੇ?
ਬਾਤ ਬਾਤ ਉਹ ਵੀ ਮੈਨੂੰ ਤਾਂ ਪਤਾ ਵੀ ਨਹੀਂ ਲੱਗਾ।
ਹੂੰ।
ਮੈਂ ਨਾ ਗੱਲ ਗੱਲ ਹਾਈ ਕਹਿੰਦੇ ਨਹੀਂ ਜੀ ਉਹ ਉਹਦਾ ਕੱਖ ਨਹੀਂ ਇੱਥੇ ਇੱਥੇ ਹੈਗਾ। ਮੈਂ ਮੈਂ ਕਿਹਾ ਵੀ ਉਹ ਤਾਂ ਰਜਿਸਟਰੀ ਕਰਾਈ ਹੈ, that's it. ਇਹ ਨਹੀਂ ਜਾ ਕੇ ਜੀ ਉੱਥੇ ਮੈਨੂੰ ਨੋਟਿਸ ਕੱਢ ਦਿੱਤਾ।
ਹੂੰ।
ਉਹ ਤਾਂ ਨੋਟਿਸ ਫੇਰ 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 ਜਾ ਕੇ ਹੁਣ ਹੁਣ ਉਹ ਜਿਹੜੇ ਇਹ ਕਹਿੰਦੇ ਅਸੀਂ ਕੇਸ ਕੀਤਾ, ਅਸੀਂ ਮੈਂ ਮੈਂ ਕਹਿੰਦਾ ਵੀ ਕੇਸ ਕੀਤਾ ਤਾਂ ਕੁਝ ਦੱਸੋ ਤਾਂ, ਸਟੇ ਤਾਂ ਦੱਸੋ ਵੀ ਤੁਹਾਨੂੰ ਮਿਲਿਆ ਹੋਵੇ ਕੋਈ।
ਹੂੰ।
ਉਨੀ ਦੇਰ ਤਾਂ ਅਸੀਂ ਆਪਣੇ ਆਪਣੀ ਜਗ੍ਹਾ 'ਤੇ ਤਾਂ ਕੰਮ ਕਰ ਸਕਦੇ, ਅਸੀਂ ਕਿਹੜੇ ਇਹਨਾਂ ਦੀ ਜਗ੍ਹਾ 'ਚ ਜਾਂਦੇ ਹਾਂ?
ਹੂੰ।
ਇਹ ਸਮਾਂ ਸਾਡੀ ਜਗ੍ਹਾ 'ਚ ਆਉਂਦੇ ਆ। ਅੱਜ ਇੱਕ ਮੁੰਡਾ ਆਇਆ, ਉਹ ਗਾਲਾਂ ਕੱਢਦਾ ਆ ਗਿਆ, ਸਾਲੇ ਬਦਮਾਸ਼ ਅੰਦਰ ਬਿਠਾ ਲਏ ਆ। ਦੱਸੋ, ਉਹ ਕੇਵਲ ਸਾਹਿਬ ਬਹੱਤਰ ਸਾਲ ਦੇ ਉਮਰ ਵਾ, ਮੇਰੀ ਛਿਆਹਠ ਸਾਲ ਦੀ ਉਮਰ ਵਾ, ਬੱਬੂ ਉੱਥੇ ਵੈਸੇ ਵੀ ਬੈਠੇ ਸੀ, ਇਹਨਾਂ ਦੀ ਸੱਠ ਸਾਲ ਦੀ, ਇਹ ਬਦਮਾਸ਼ ਨੇ ਬੰਦੇ, ਮੋਹਤਬਾਰ ਬੰਦੇ ਆ, ਕੋਈ ਐਡੀ ਐਡੀ ਕੋਈ ਗੱਲ ਨਹੀਂ ਹੈਗੀ।
ਹੂੰ।
ਤਾਂ ਫਿਰ ਦੂਜੀ ਗੱਲ ਇਹ ਆ ਕਿ ਬਈ ਉਹ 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 ਬੋਲਦਾ ਲਿਆ ਗੜਾਸਾ ਇੱਥੋਂ ਸਾਲਾ ਦਾ ਦੇਣ ਦਸੀਏ, ਬਦਮਾਸ਼ੀ ਤਾਂ ਉਹ ਖਿਲਾਰਦੇ ਆ, ਅਸੀਂ ਬਦਮਾਸ਼ੀ ਕਾਹਦੇ ਖਿਲਾਰਨੀ ਹੈ?
ਹੂੰ।
ਸਾਡੀ ਜਗ੍ਹਾ ਜਾ ਕੇ ਸਾਨੂੰ ਹੈਰਾਨੀ ਦੀ ਇਹ ਗੱਲ ਆ ਕਿ ਬਈ ਇਹ ਸਾਡੀ ਜਗ੍ਹਾ 'ਚ ਆ ਕੇ ਜਾਣੀ ਕਿ ਧਮਕਾ ਵੀ ਸਕਦੇ, ਹਾਂ ਗੱਲਾਂ ਕਰ ਸਕਦੇ, ਅਸੀਂ ਉੱਥੇ ਜਾਣੀ ਕਿ ਆਪਣੀ ਜਗ੍ਹਾ ਨੂੰ ਦੇਖ ਵੀ ਨਹੀਂ ਸਕਦੇ।
ਹੁਣ ਪੁਲਿਸ ਪੁਲਿਸ ਵੀ ਆਈ ਸੀ, ਕੋਈ ਟਾਈਮ ਵਗੈਰਾ ਵੀ ਹੈਗਾ?
ਹਾਂਜੀ ਹਾਂਜੀ, ਪੁਲਿਸ ਆਈ ਸੀ। ਪੁਲਿਸ ਨੇ ਦੇਖਿਆ ਮੌਕਾ, ਉਹ ਕਹਿੰਦੇ ਵੀ ਇਹ- ਇਹ ਕਾਗਜ਼ ਦਿਖਾਓ ਸਾਨੂੰ ਤੁਸੀਂ ਆਪਣੇ, ਤੇ ਵੀ ਜੇ ਜੇ ਨਹੀਂ ਸਟੇ ਹੈਗਾ ਇਹ ਕੁਝ ਨਹੀਂ ਕਰ ਸਕਦੇ ਇੱਥੇ, ਕੋਈ ਇੱਦਾਂ ਦਾ ਖਬਰ ਨਹੀਂ।
ਹੂੰ
ਅਸੀਂ ਕਿਹਾ ਠੀਕ ਹੈ, ਸਾਡੇ ਕੋਲ ਰਜਿਸਟਰੀਆਂ ਹੈਗੀਆਂ, ਦੇਖ ਲਓ।
ਹੂੰ।
ਉਹਨਾਂ ਨੇ ਸਾਨੂੰ ਟਾਈਮ ਦਿੱਤਾ ਤੇ ਹੁਣ ਅ, ਪਹਿਲਾਂ ਸ਼ਾ- ਸੀਗਾ ਵੀ ਅ, ਇੱਕ ਵਜੇ ਦਾ, ਫਿਰ ਸ਼ਾਮ ਦਾ ਕਰਿਆ ਇੱਥੇ ਕੋਈ ਉਹ ਬਿਜ਼ੀ ਹੋ ਗਿਆ, ਕਰੇ ਕੋਈ ਲੜਕਾ ਗੁੰਮ ਗਿਆ ਉਧਰ ਬਿਜ਼ੀ। ਹੁਣ ਕੱਲ੍ਹ ਦਾ ਟਾਈਮ ਹੈ ਦਸ ਵਜੇ ਦਾ। ਸਾਡੇ ਤਾਂ ਕੋਈ ਅ, ਇਹ- ਉਹ ਸਾਡੀ ਬੱਚੀਆਂ ਵਰਗੀ ਹੈ, ਅਸੀਂ ਉਹਨੂੰ ਇੱਦਾਂ ਦੀ ਧਮਕੀ ਸ- ਕਾਹਦੀ ਖਾਤਰ ਦੇਣੀ ਹੈ? ਪਹਿਲਾਂ ਇਹ ਪੁੱਛਣ ਵਾਲਾ ਹੋਵੇ।